DV 18 Punjabi news channel ਦੇਖ ਰਹੇ ਸਾਰੇ ਦਰਸ਼ਕਾਂ ਨੂੰ DV 18 ਦੀ ਸਾਰੀ ਟੀਮ ਅਤੇ ਤੁਹਾਡੇ ਆਪਣੇ ਰਣਜੀਤ ਸੰਧੂ ਵੱਲੋਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਉਮੀਦ ਕਰਦੇ ਹਾਂ ਇਹ ਤਿਉਹਾਰ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਤੇ ਤੰਦਰੁਸਤੀਆਂ ਲੈ ਕੇ ਆਵੇ। ਅੱਜ ਦੀਵਾਲੀ ਦੇ ਤਿਉਹਾਰ ਮੌਕੇ DV 18 Punjabi news ਦੀ ਟੀਮ ਨੇ ਬਾਜ਼ਾਰ ਦਾ ਦੌਰਾ ਕੀਤਾ। ਉਹਨਾਂ ਨੇ ਮੌਜੂਦਾ ਹਾਲਾਤਾਂ ਨੂੰ ਵਾਚਣ ਦੀ ਕੋਸ਼ਿਸ਼ ਕੀਤੀ ਅਤੇ ਵਪਾਰੀਆਂ ਤੋਂ ਉਹਨਾਂ ਦੇ ਵਪਾਰ ਬਾਰੇ ਵੀ ਜਾਣਕਾਰੀ ਇਕੱਠੀ ਕੀਤੀ, ਕਿਉਂਕਿ ਜਦੋਂ ਸਾਡੀ ਟੀਮ ਨੇ ਦੇਖਿਆ ਕਿ ਬਾਜ਼ਾਰਾਂ ਵਿੱਚ ਕੋਈ ਖਾਸ ਰੌਣਕ ਨਹੀਂ ਸੀ ਅਤੇ ਸਾਰੇ ਵਪਾਰੀਆਂ ਦੇ ਚਿਹਰਿਆਂ ਤੇ ਉਦਾਸੀ ਛਾਈ ਹੋਈ ਸੀ।
ਮੈਂ ਰਾਜੀਵ ਕੁਮਾਰ ਗੁਪਤਾ ਆਉਣ ਵਾਲੇ ਪਵਿੱਤਰ ਦਿਹਾੜੇ ਬੰਦੀ ਛੋੜ ਦਿਵਸ ਅਤੇ ਦੀਪਾਵਲੀ ਦੀਆਂ ਮੈਂ ਸਮੂਹ ਪੰਜਾਬੀਆਂ ਨੂੰ ਅਤੇ ਬਰਨਾਲਾ ਵਾਸੀਆਂ ਨੂੰ, ਸਾਰੇ ਹੀ ਮੇਰੇ ਸੱਜਣਾ ਮਿੱਤਰਾਂ ਦੋਸਤਾਂ ਨੂੰ ਇਸ ਪਵਿੱਤਰ ਦਿਹਾੜੇ ਦੀ ਬਹੁਤ ਬਹੁਤ ਮੈਂ ਵਧਾਈ ਦਿੰਦਾ ਹਾਂ ਅਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਦੀਪਾਵਲੀ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਤੁਹਾਡਾ ਸਾਰਿਆਂ ਦਾ ਜੀਵਨ ਰੌਸ਼ਨੀ ਭਰਿਆ ਰਹੇ। ਆਪਾਂ ਇਸ ਦੀਪਾਵਲੀ ਵਾਲੇ ਦਿਨ ਸ਼ੁਭ ਦਿਹਾੜੇ ਤੇ ਆਪਾਂ ਇੱਕ ਆਪਣੇ ਜੀਵਨ ਦੀ ਨਵੀਂ ਸ਼ੁਰੂਆਤ ਕਰੀਏ, ਤਾਂ ਕਿ ਆਪਣਾ ਸਾਰੇ ਹੀ ਭਰਾਵਾਂ ਦੋਸਤਾਂ ਦਾ ਜੀਵਨ ਸਦਾ ਹੀ ਇਸੇ ਤਰ੍ਹਾਂ ਦੀਪਾਵਲੀ ਵਾਂਗੂ ਚਮਕਦਾ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਓ ਦਰਸ਼ਕੋ, ਦਿਖਾਉਂਦੇ ਹਾਂ ਤੁਹਾਨੂੰ ਸ਼ਹਿਰ ਦਾ ਨਜ਼ਾਰਾ ਅਤੇ ਵਪਾਰੀਆਂ ਤੋਂ ਦੀਵਾਲੀ ਦੇ ਮੌਕੇ ਜਾਣਦੇ ਹਾਂ ਅਸਲੀਅਤ, ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਮਾਤਾ ਕਾਰ ਵਰਲਡ ਅਤੇ MD Jagtar ਸੁੱਖਾ ਵੱਲੋਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸਮੂਹ ਪੰਜਾਬੀਆਂ ਨੂੰ ਢੇਰ ਸਾਰੀਆਂ ਵਧਾਈਆਂ। ਸਾਡੇ ਕਾਰ ਵਰਲਡ ਤੇ ਆਓ ਅਤੇ ਸਸਤੇ ਰੇਟਾਂ ਤੇ ਵਧੀਆ ਕਾਰਾਂ ਲੈ ਕੇ ਜਾਓ। ਇਸ ਦੀਵਾਲੀ ਦੇ ਮੌਕੇ ਤੇ ਵਿਸ਼ੇਸ਼ ਛੂਟ ਦਿੱਤੀ ਜਾਵੇਗੀ ਅਤੇ ਜੋ ਵੀ ਸਾਡੀ ਇਸ ਚੈਨਲ ਦੀ ਵੀਡੀਓ ਨੂੰ ਲਾਇਕ ਸ਼ੇਅਰ ਕਰਕੇ ਆਵੇਗਾ, ਉਸ ਲਈ ਵਿਸ਼ੇਸ਼ ਮਾਣ ਸਨਮਾਨ ਰੱਖਿਆ ਗਿਆ ਹੈ।
ਮਾਤਾ ਕਾਰ ਵਰਲਡ, ਧਨੌਲਾ ਰੋਡ, ਬਰਨਾਲਾ, ਧਨੌਲਾ ਰੋਡ, ਬਰਨਾਲਾ, ਜਿੱਥੇ ਹਰ ਤਰ੍ਹਾਂ ਦੀਆਂ ਗੱਡੀਆਂ, ਛੋਟੀਆਂ ਗੱਡੀਆਂ ਤੋਂ ਲੈ ਕੇ ਵੱਡੀਆਂ ਗੱਡੀਆਂ ਤੱਕ ਬਹੁਤ ਹੀ ਜਾਇਜ਼ ਰੇਟਾਂ 'ਤੇ ਔਰ ਤਸੱਲੀ ਬਖਸ਼ ਪੇਪਰਾਂ ਸਮੇਤ ਦਿੱਤੀਆਂ ਜਾਂਦੀਆਂ ਨੇ। ਹਰ ਇੱਕ ਤਰ੍ਹਾਂ ਦੀ ਗਰੰਟਡ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਕੋਈ ਵੀ ਧੋਖਾਧੜੀ ਵਾਲਾ ਇਸ ਜਗ੍ਹਾ 'ਤੇ ਵਪਾਰ ਨਹੀਂ ਕੀਤਾ ਜਾਂਦਾ, ਕਿਉਂਕਿ ਅਸੀਂ ਤੁਹਾਡੇ ਨਾਲ ਹੀ ਇਸ ਰੁਜ਼ਗਾਰ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ। ਅਸੀਂ ਜਿੱਥੇ ਤੁਹਾਡੇ ਸਹਿਯੋਗ ਮੰਗਦੇ ਹਾਂ, ਇੱਕ ਵਾਰ ਮਾਤਾ ਕਾਰ ਵਰਲਡ 'ਤੇ ਜ਼ਰੂਰ ਪਹੁੰਚੋ, ਦਰਸ਼ਨ ਦਿਓ ਅਤੇ ਸਾਡੀ ਸੇਵਾ ਦਾ ਲਾਭ ਉਠਾਓ। ਤੁਹਾਡਾ ਸਾਰਿਆਂ ਨੂੰ ਦੁਬਾਰਾ ਫਿਰ ਮਾਤਾ ਕਾਰ ਵਰਲਡ ਵੱਲੋਂ, MD Jagtar Singh ਸੁੱਖਾ ਵੱਲੋਂ ਦੀਵਾਲੀ ਦੀਆਂ ਢੇਰ ਸਾਰੀਆਂ ਵਧਾਈਆਂ। ਦੀਵਾਲੀ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਇੱਕ ਵਾਰ ਜ਼ਰੂਰ ਪਹੁੰਚੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਸਿਮਰਨ, ਹਰੀ ਡੈਂਟਲ ਕਲੀਨਿਕ ਵੱਲੋਂ ਸਾਰੇ ਹੀ ਪੰਜਾਬੀਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਸਾਡੇ ਕਲੀਨਿਕ ਦੇ ਉੱਤੇ ਹਰ ਦੰਦਾਂ ਦੇ ਹਰ ਤਰ੍ਹਾਂ ਦੇ ਰੋਗ ਦਾ ਇਲਾਜ ਬਹੁਤ ਹੀ ਤਸੱਲੀ ਬਖਸ਼ ਤੇ ਸਸਤੇ ਰੇਟਾਂ ਵਿੱਚ ਕੀਤਾ ਜਾਂਦਾ ਹੈ। ਕਿਰਪਾ ਕਰਕੇ ਆਪਣੇ ਦਰਸ਼ਨ ਜ਼ਰੂਰ ਦਿਓ ਤੇ ਸਾਡੀਆਂ ਸੇਵਾਵਾਂ ਦਾ ਲਾਭ ਉਠਾਓ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰੀ ਰਾਮ, ਹਰੀ ਡੈਂਟਲ ਕਲੀਨਿਕ ਵੱਲੋਂ ਸਾਰੇ ਹੀ ਪੰਜਾਬੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ।
ਤੁਹਾਡਾ ਨਾਮ ਕੀ ਹੈ?
ਸੋਨੀ ਜੀ।
ਸੋਨੀ ਜੀ, ਅੱਜ ਦੀਵਾਲੀ ਦਾ ਤਿਉਹਾਰ ਚੱਲ ਰਿਹਾ, ਜਿਹੜਾ ਕਿ ਸਾਰੇ ਧਰਮਾਂ ਵੱਲੋਂ ਬੜੇ ਸ਼ਰਧਾ ਨਾਲ ਮਨਾਇਆ ਜਾਂਦਾ, ਤੇ ਤੁਸੀਂ ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ? ਬਾਜ਼ਾਰ ਦੀਆਂ ਰੌਣਕਾਂ ਕਿਵੇਂ ਨੇ, ਕਿਸ ਤਰ੍ਹਾਂ ਨੇ?
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ।
ਜੋ ਬਾਜ਼ਾਰ ਦੇ ਵਿੱਚ ਟ੍ਰੈਂਡ ਦੇਖ ਰਹੇ ਹਾਂ ਐਤਕੀ, ਆਨਲਾਈਨ ਕਰਕੇ ਲਾ ਲਓ ਜਾਂ ਮਹਿੰਗਾਈ ਕਰਕੇ ਲਗਾ ਲਓ ਜਾਂ ਕਿਸੇ ਵੀ ਸਮੱਸਿਆ ਕਰਕੇ ਲਗਾ ਲਓ, ਪਰ ਉਹ ਉਤਸ਼ਾਹ ਦਿਖ ਨਹੀਂ ਰਿਹਾ ਜਿਹੜਾ ਕਿ ਦਿਖਣਾ ਚਾਹੀਦਾ ਸੀਗਾ। ਇਸ ਵਾਰ ਕੰਮਕਾਰ ਦੀਆਂ ਪੋਜੀਸ਼ਨਾਂ ਦੇਖੋ, ਬਾਜ਼ਾਰਾਂ ਦੇ ਵਿੱਚ ਰਸ਼ ਦੇਖੋ, ਬਿਲਕੁਲ ਵੀ ਨਾ ਮਾਤਰ ਹੀ ਹੈਗਾ। ਪਤਾ ਨਹੀਂ ਇਸ ਦਾ ਕਾਰਨ ਸਾਨੂੰ ਵੀ ਨਹੀਂ ਸਮਝ ਲੱਗ ਰਹੀ ਵੀ ਕੀ ਕਾਰਨ ਹੈਗਾ, ਪਰ ਕਿਸੇ ਹੱਦ ਤੱਕ ਅਸੀਂ ਇਹ ਕਹਿ ਸਕਦੇ ਹਾਂ ਵੀ ਆਨਲਾਈਨ ਨੇ ਜਾਂ ਡੀਮਾਰਟ ਨੇ ਜਾਂ ਸ਼ਹਿਰ ਦੇ ਆਲੇ ਦੁਆਲੇ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇਗੇ, ਉਹਨਾਂ ਨੇ ਇਸ ਬਾਜ਼ਾਰ ਨੂੰ ਕਿਤੇ ਨਾ ਕਿਤੇ ਕੰਮ ਨੂੰ ਜਾ ਕੇ ਠੱਲ ਪਾਈ ਹੈ।
ਕੀ ਨਾਮ ਹੈ ਜੀ?
ਮਦਨ ਲਾਲ ਜੀ।
ਅੱਛਾ ਜੀ, ਦੀਵੇ ਵੇਚ ਰਹੇ?
ਹਾਂ ਜੀ, ਦੀਵੇ ਵੇਚ ਰਹੇ ਜੀ।
ਅੱਛਾ ਜੀ।
ਦੁਕਾਨ ਲਾਈ ਹੋਈ ਹੈ ਬਾਜ਼ਾਰ 'ਚ, ਸੱਤ ਬਾਜ਼ਾਰ 'ਚੋਂ। ਤੇ ਜੀ ਦੀਵੇ ਵੈਸੇ ਤਾਂ ਠੀਕ ਲੱਗ ਰਿਹਾ ਜੀ। ਊਂ ਫਿਲਹਾਲ ਜੀ ਦੇਖਿਆ ਜਾਵੇ ਲੜੀਆਂ ਨਾਲੋਂ ਵੱਧ ਝਾਕ ਰੱਖਦੇ ਆ ਜੀ ਲੋਕ, ਦੀਵੇ ਘੱਟ ਲੈ ਰਹੇ ਜੀ। ਹਾਂ, ਇਲੈਕਟ੍ਰੋਨਿਕ ਵੱਧ ਚੀਜ਼ਾਂ ਲੈ ਰਹੇ ਜੀ।
ਇਹ ਤੁਹਾਡੀ ਮਿਹਨਤ ਬਹੁਤ ਆਈ ਵੀ ਹੈ?
ਮਿਹਨਤ ਬਹੁਤ ਹੈ ਜੀ, ਬਸ ਮਿਲਦੀ ਘੱਟ ਹੈ ਜੀ ਮਿਹਨਤ ਫਿਲਹਾਲ।
ਮਿਹਨਤ ਪੂਰੀ ਨਹੀਂ ਹੋ ਰਹੀ?
ਪੂਰੀ ਨਹੀਂ ਹੋ ਰਹੀ ਜੀ, ਹਾਂ ਜੀ, ਕਹਿਣ ਦਾ ਭਾਵ।
ਕਿੰਨੇ ਕੁ ਪੈਸੇ ਤੁਸੀਂ ਹੁਣ ਤੱਕ
ਖਰਚ ਕਰ ਰਹੇ ਹੋ ਤੁਸੀਂ?
ਖਰਚ ਜੀ ਐ ਮੰਨ ਲਓ ਜੀ ਘੱਟੋ ਘੱਟ 30-40 ਹਜ਼ਾਰ ਰੁਪਏ ਲੱਗ ਜਾਂਦਾ ਜੀ ਐਡਜਸਟਮੈਂਟ ਕਰਨ ਤੇ। ਵੈ ਬਣਦੇ ਨਹੀਂ ਹੁੰਦੇ ਜੀ, ਮਿਹਨਤ ਨਹੀਂ ਮਿਲਦੀ ਜੀ।
ਪੂਰੇ ਹੋ ਜਾਂਦੇ ਤੁਹਾਡੇ?
ਪੂਰੇ ਤਾਂ ਬਸ ਨਾ ਮਾਤਰ ਹੀ ਹੁੰਦੇ ਜੀ, ਦਿਹਾੜੀ ਵੱਜਦੀ ਹੈ ਜੀ, ਸਾਰਾ ਕੁਝ ਦੇਖਣਾ ਪੈਂਦਾ ਜੀ, ਰੰਗ ਵੀ ਹੈ, ਮਿਹਨਤ ਵੀ ਹੈ, ਦਿਹਾੜੀ ਭੰਨ ਕੇ ਆਪਦੇ ਸਾਰਾ ਕੁਝ ਕਰਦੇ ਜੀ। ਵੈ ਲੋਕ ਦੇਖਿਆ ਜਾਵੇ ਵੀ ਇਲੈਕਟ੍ਰੋਨਿਕ ਵੱਲ ਵੱਧ ਧਿਆਨ ਦੇ ਰਹੇ ਆ, ਇਲੈਕਟ੍ਰੋਨਿਕ ਹੀ ਮੰਗਦੇ ਜੀ ਸਾਥੋਂ ਵੀ ਆ ਕੇ ਜੀ। ਕਿੱਥੇ ਅਸੀਂ ਮਿੱਟੀ ਦਾ ਮਾਲ ਵੇਚਦੇ ਆ, ਸਾਨੂੰ ਕਹਿੰਦੇ ਇਲੈਕਟ੍ਰੋਨਿਕ ਹੈ ਜੀ।
ਕਿੰਨੇ ਬੰਦੇ ਕੰਮ ਕਰਕੇ ਬਣਾਉਂਦੇ ਹੋ ਤੁਸੀਂ?
ਐਂ ਕਹਿੰਦੇ। ਸਾਰਾ ਪਰਿਵਾਰ ਹੀ ਲੱਗਦੇ ਜੀ ਟੋਟਲ।
ਕਿੰਨੇ ਦਿਨ ਲੱਗ ਜਾਂਦੇ ਬਣਾਉਂਦੇ?
ਐ ਲਾ ਦੇਖ ਲਓ ਜੀ, ਦੁਸਹਿਰੇ ਵੇਲੇ ਲੱਗਦੇ ਜੀ, ਹੁਣ ਤੱਕ ਲੱਗੇ ਹੀ ਰਹਿੰਦੇ ਜੀ।
ਓਕੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮੋਹਿਤ ਅਰੋੜਾ ਜੀ।
ਕਿਵੇਂ ਦੇਖਦੇ ਹੋ ਦੀਵਾਲੀ ਨੂੰ ਅੱਜ?
ਦੀਵਾਲੀ ਦਾ ਇਸ ਵਾਰ ਤਾਂ ਜੀ ਬਹੁਤ ਮੰਦਾ ਹਾਲ ਹੈ ਜੀ, ਕਿਉਂਕਿ ਇੱਕ ਤਾਂ ਤਿਉਹਾਰ ਪਹਿਲਾਂ ਆ ਗਏ ਜੀ ਤੇ ਇੱਕ ਫਸਲ ਸਾਰੀ ਮੰਡੀਆਂ 'ਚ ਪਈ ਹੈ, ਜ਼ਿਮੀਦਾਰ ਸਾਰਾ ਮੰਡੀਆਂ 'ਚ ਬੈਠਾ ਹੈ। ਇਸ ਕਰਕੇ ਤੇ ਇੱਕ ਹੋਰ ਵੀ ਸਾਰਾ ਕੰਮ ਜਿਹੜੇ ਡੀ ਮਾਰਟ ਵਰਗੇ ਮੋਲਾਂ ਨੇ ਬਹੁਤ ਫਰਕ ਪਾਤਾ ਸਾਡੇ ਕੰਮਕਾਰ ਨੂੰ। ਬਸ ਇਹ ਨਹੀਂ ਕਹਿਣਾ ਚਾਹੂੰਗਾ ਜੀ।
ਤੇ ਕੱਲ ਦੇ ਧਨਤੇਰਸ ਸੀਗੀ, ਉਹਨੂੰ ਕਿਵੇਂ ਦੇਖਦੇ, ਕਿੰਨਾ ਕੁ ਤੁਹਾਡੇ ਕੋਲ ਗਾਹਕ ਆਇਆ ਹੋਇਆ?
ਧਨਤੇਰਸ ਤੇ ਵੀ ਦੇਖੋ ਜੀ ਥੋੜਾ ਬਹੁਤ ਹੈਗਾ ਸੀ ਵੀ ਸ਼ਾਮ ਨੂੰ ਥੋੜਾ ਜਿਹਾ ਕੰਮ ਚੱਲਿਆ, ਬਾਕੀ ਕੋਈ ਪਹਿਲਾਂ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੈ।
ਪਹਿਲਾਂ ਵਾਲੀ ਰੌਣਕ ਖਤਮ ਹੋ ਗਈ।
ਹਾਂਜੀ ਹਾਂ।
ਦਿਹਾਤੀ ਗਾਹਕ ਕਿੰਨਾ ਕੁ ਆਉਂਦਾ?
ਦਿਹਾਤੀ ਗਾਹਕ ਵੀ ਹੈਗਾ ਥੋੜਾ ਬਹੁਤ ਜੀ।
ਬਾਬਾ, ਤੁਹਾਡਾ ਨਾਮ?
ਮੇਰਾ ਨਾਮ ਦਲੇਰ ਸਿੰਘ ਹੈ ਜੀ, ਮੇਰਾ ਪਿੰਡ ਠੁੱਲੀਵਾਲ ਹੈ।
ਦਲੇਰ ਸਿੰਘ ਜੀ, ਤੁਸੀਂ ਅੱਜ ਦੀਵਾਲੀ ਦਾ ਤਿਉਹਾਰ ਹੈ, ਕੀ ਇੱਥੇ ਸ਼ਾਪਿੰਗ ਕਰਨ ਆਏ ਹੋ ਜਾਂ ਕੀ ਮਤਲਬ ਕਿਹੋ ਜਿਹਾ ਮਾਹੌਲ ਲੱਗਦਾ ਤੁਹਾਨੂੰ?
ਨਹੀਂ। ਇਹ ਮਾਹੌਲ, ਮੈਂ ਆਪਣੇ ਕਿਸੇ ਪਰਸਨਲ ਕੰਮ ਬਾਜ਼ਾਰ 'ਚ ਆਇਆ ਸੀਗਾ ਪਰ ਪਹਿਲਾਂ ਵਾਲੀਆਂ ਦੀਵਾਲੀਆਂ ਨਾਲੋਂ ਇਸ ਵਾਰ ਬਹੁਤ ਜ਼ਿਆਦਾ ਗਾਹਕਾਂ ਦੀ ਕਮੀ ਹੈ ਤੇ ਲੋਕਾਂ ਦੇ ਚਿਹਰਿਆਂ ਤੇ ਓਨੀ ਖੁਸ਼ੀ ਨਹੀਂ ਜਿੰਨੇ ਅੱਗੇ ਪੁਰਾਣੇ ਸਮਿਆਂ 'ਚ। ਇਸ ਤੋਂ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖਿਆ ਜਾਵੇ ਵੀ ਉਹਨਾਂ ਦੀਵਾਲੀਆਂ ਦੇ ਵਿੱਚ ਬਹੁਤ ਵਧੀਆ ਬਾਜ਼ਾਰਾਂ ਦੇ ਵਿੱਚ, ਐਸੇ ਬਾਜ਼ਾਰ 'ਚ ਜਿੱਥੇ ਖੜ੍ਹੇ ਹਾਂ, ਸਾਰੇ ਬਾਜ਼ਾਰ ਦੇ ਵਿੱਚ ਅੱਗੇ ਜਾਲ ਪਾਇਆ ਹੁੰਦਾ ਸੀਗਾ, ਇੱਥੇ ਇੰਨਾ ਸਜਾਇਆ ਜਾਂਦਾ ਸੀਗਾ। ਪਰ ਹੁਣ ਗਾਹਕਾਂ ਦਾ ਮੰਦਾ ਹੈ, ਮੰਡੀਆਂ ਦੇ ਵਿੱਚ ਫਸਲ ਨਹੀਂ ਹਜੇ ਆਈ, ਕਿਸਾਨ ਕੋਲੇ ਪੈਸਾ ਨਹੀਂ ਆਇਆ। ਇਹਦਾ ਕਾਰਨ ਮੈਨੂੰ ਤਾਂ ਇਹੀ ਲੱਗਦਾ ਕਿ ਜਿੰਨਾ ਕਿ ਅੱਜ ਬਾਜ਼ਾਰ ਦੇ ਵਿੱਚ ਰਸ਼ ਨਹੀਂ ਹੈਗਾ, ਕਾਰਨ ਇਹੀ ਹੈ। ਮਹਿੰਗਾਈ ਵੀ ਹੋ ਗਈ, ਆਨਲਾਈਨ ਵੀ ਹੁਣ ਖਰੀਦਦਾਰੀ ਹੋ ਗਈ ਔਰ ਵੱਡੇ ਵੱਡੇ ਡੀ ਮਾਰਟ ਵਰਗੇ ਮੌਲਾਂ ਦੇ ਵਿੱਚ ਬਹੁਤ ਗੱਡੀਆਂ ਖੜ੍ਹੀਆਂ ਨੇ ਤੇ ਸਮਾਨ ਖਰੀਦਣ ਵਾਸਤੇ ਉੱਥੇ ਜਗ੍ਹਾ ਨਹੀਂ ਤੇ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਇਸ ਸਮੇਂ ਮੰਦਾ ਚੱਲ ਰਿਹਾ ਹੈ। ਲੋਕਾਂ ਦੇ ਚਿਹਰਿਆਂ ਤੇ ਉਨੀ ਖੁਸ਼ੀ ਨਹੀਂ ਹੈਗੀ ਇਹ ਤਿਉਹਾਰ ਵਾਸਤੇ, ਤੇ ਜਿਹੜਾ ਕਿ ਅੱਗੇ ਪਿਛਲੇ ਸਮਿਆਂ 'ਚ ਦੀਵਾਲੀ ਨੂੰ ਬਹੁਤ ਵਧੀਆ ਤਰੀਕੇ ਨਾਲ ਲੋਕ ਖੁਸ਼ੀ-ਖੁਸ਼ੀ ਮਨਾਉਂਦੇ ਸੀਗੇ। ਇਸ ਕਰਕੇ ਇਸ ਵਾਰ ਜਿਹੜਾ ਦੀਵਾਲੀ ਦਾ ਰੰਗ ਉਹ ਦੇਖਣ ਨੂੰ ਮਿਲ ਰਿਹਾ ਸੀਗਾ ਪਿਛਲੇ ਸਾਲਾਂ 'ਚ, ਉਹ ਇਸ ਵਾਰ ਨਹੀਂ ਹੈਗਾ। ਦਿਨੋਂ ਦਿਨ ਫਰਕ ਪੈਂਦਾ ਜਾ ਰਿਹਾ ਹੈਗਾ। ਤੇ ਇਸ ਕਰਕੇ ਮੈਂ ਦੇਖ ਰਿਹਾ ਕਿ ਹਰ ਇੱਕ ਦੁਕਾਨਦਾਰ ਦੇ ਚਿਹਰੇ ਤੇ ਮੁਸਕਰਾਹਟ ਨਹੀਂ ਹੈਗੀ ਔਰ ਗਾਹਕਾਂ ਦੇ ਵੀ। ਬਿਲਕੁਲ ਫਿੱਕਾ ਜਿਹਾ ਤਿਉਹਾਰ ਲੱਗ ਰਿਹਾ ਜੀ।